ਲੈ ਬਈ, ਮੋਟਰਸਾਈਕਲ ਖੜਾ ਦੀ ਆਪਾਂ ਨੇ ਉੱਥਾ ਤੇ ਸਟੈਂਡ। ਲੈ ਬਈ, ਤੇ ਉੱਪਰ ਬਈ ਦਰਬਾਰ। ਲੈ ਵੀ ਉਹ ਬਾਹਰ ਨੂੰ ਰੋਡ ਜਾ ਰਿਹਾ ਜਿੱਥੇ ਨੂੰ ਪਾਏ ਤੇ। ਤੇ ਨੀਚੇ ਬਈ ਦੇਖੋ ਕਿੰਨੀ ਡੂੰਘੀ। ਲੈ ਵੀਰੋ, ਬਾਬਾ ਬਾਲਕ ਨਾਥ ਚੱਲ ਰਹੇ ਆ ਸਵੇਰੇ 6 ਵਜੇ ਕੇ ਨੈਣਾ ਦੇਵੀ ਤੇ। ਤਾਂ ਮਨੂੰ ਬਾਬਾ ਬਾਲਕ ਨਾਥ ਤੋਂ ਲੱਭ ਰਿਹਾ, ਇੰਨੀ ਚੜ੍ਹਾਈ ਚੜ੍ਹ ਗਏ ਬਈ, ਬਹੁਤ ਜ਼ਿਆਦਾ। ਕਿੰਨੀ ਚੜ੍ਹਾਈ ਚੜ੍ਹ ਗਏ ਗੁੱਜਰ? ਲੈ ਵੀ ਸਵੇਰੇ ਆਪਾਂ 7 ਵਜੇ ਤੁਰੇ ਪਏ ਆ ਬਾਬਾ ਬਾਲਕ ਨਾਥ ਨੈਣਾ ਦੇਵੀ ਤੇ, ਤੇ ਭਾਖੜਾ ਡੈਮ ਕਨੀ ਨੂੰ। ਤੇ ਬਈ ਬਹੁਤ ਉੱਚੀ ਚੜ੍ਹਾਈ ਆ, ਮੋਟਰਸਾਈਕਲ ਵੀ ਬਈ ਬਸ ਇਸ ਤਰ੍ਹਾਂ ਹੋ ਰਿਹਾ ਮੋਟਰਸਾਈਕਲ ਆ ਬਈ, ਮਸੋਂ ਆ ਰਹੇ ਆ ਪਹਿਲੇ ਦੂਜੇ ਗੇਅਰ ਮਾ। ਤੇ ਰਾਤ ਕਾ ਲੰਗਰ ਖਾਇਆ ਵਾ ਆਪਾਂ ਨੇ ਮਾਂ ਨੈਣਾ ਦੇਵੀ ਕਾ। ਕੱਲ੍ਹ ਰਾਤ ਮੱਥਾ ਟੇਕਾ ਤੇ ਆਏ, ਸਾਰੇ ਰਾਹ ਆਪਾਂ ਨੂੰ ਬਾਬਾ ਬਾਲਕ ਨਾਥ ਲੰਗਰ ਨਹੀਂ ਮਿਲਿਆ, ਤੇ ਉਰਾ ਕਾ ਇੱਕ ਲੰਗਰ ਮਿਲਿਆ ਬਈ। ਤੇ ਖਾਂਦੇ ਆ ਹੁਣ ਲੰਗਰ, ਫਿਰ ਚੱਲਦੇ ਆ ਬਾਬਾ ਬਾਲਕ ਨਾਥ ਕੇ ਦਰਸ਼ਨ ਤੁਹਾਨੂੰ ਕਰਾਉਂਦੇ ਆ। ਲੰਗਰ ਖਾ ਰਿਹਾ ਬਈ ਦੇਖੋ। ਤੇ ਬਈ ਸਾਹਮਣੇ ਮੰਦਿਰ ਆ ਬਾਬਾ ਬਾਲਕ ਨਾਥ ਦਾ ਦੇਖੋ। ਤੇ ਉਹ ਦੇਖੋ ਬਈ ਸਾਹਮਣੇ, ਤੇ ਉੱਥੇ ਜਾਣਾ ਆਪਾਂ ਨੇ ਹਜੇ। ਤੇ ਮੋਟਰਸਾਈਕਲ ਦੇਖਦੇ ਆ ਬਾਈ ਕਿੱਥੇ ਤੱਕ ਜਾਂਦੇ ਆ। ਬਾਈ ਸਵੇਰੇ 6 ਵਜੇ ਤੁਰੇ ਦੇ ਆ ਮੈਂ ਨੈਣਾ ਦੇਵੀ ਤੇ, ਤੇ ਮੰਨ ਲਓ ਬਾਈ 1 ਵੱਜ ਗਿਆ ਵੀ ਦੁਪਹਿਰ ਦਾ। ਦੇਖੋ ਇੰਨਾ ਟਾਈਮ ਲੱਗਿਆ ਮੈਨੂੰ ਬਾਲਕ ਨਾਥ ਆਂਦੇ ਆਂਦੇ ਬਾਬੇ ਦਾ। ਪਹਿਲਾਂ ਕਿਸ਼ਤੀ ਕੀ ਸਲਾਹ ਬਣੀ ਸੀ, ਕਿਸ਼ਤੀ ਮਾ ਆਏ ਨਹੀਂ, ਤੇ ਫਿਰ ਮੋਟਰਸਾਈਕਲ ਆਏ ਆ ਬਾਈ। ਪੂਰੇ ਲਾ ਲਓ ਥਾਨੇ 9-10 ਘੰਟੇ ਲੱਗੇ ਬਈ ਮਾਨੂੰ ਆਂਦੇ ਆਂਦੇ ਨੂੰ, ਕਿਉਂਕਿ ਬਈ ਬਹੁਤ ਪਹਾੜੀਆਂ ਪਾਰ ਕਰਕੇ ਫਿਰ ਆਏ ਆ। ਤੇ ਇੱਧਰ ਦੇਖ ਲਓ ਬਈ, ਸਾਰੀਆਂ ਪਹਾੜੀਆਂ ਪਾਰ ਕਰੀਆਂ ਏ। ਮੋੜ ਤੋਂ ਪਤਾ ਹੀ ਨਹੀਂ ਲੱਗਿਆ ਬਈ ਕਿੰਨੇ ਘੁੰਮ ਲਈ ਉਹਨਾਂ ਨੇ ਭਾਖੜਾ ਡੈਮ ਕਨੀ ਨੂੰ ਘੁੰਮ ਘੁੰਮ। ਅੱਗੇ ਰਸਤਾ ਬੰਦ ਆ।
ਕਿੱਧਰ?
ਉਹਦਾ ਉਹ ਖੜੇ ਆ। ਤੇ ਵੀ ਚੜ੍ਹਾਈ ਦੇਖ ਲਓ। ਅੱਗੇ ਬਈ ਰਸਤਾ ਬੰਦ ਆ ਤੇ ਇੱਧਰ ਨੂੰ ਜਾਣਾ ਪੜਾਗਾ। ਬਾਕੀ ਵੀਰੋ ਪਹਿਲੀ ਵਾਰ ਆਏ ਆ ਅੱਜ ਆਪਾਂ ਬਾਲਕ ਨਾਥ ਵਾ, ਕਿਉਂਕਿ ਪਹਿਲਾਂ ਕਦੇ ਨਹੀਂ ਆਏ, ਪਹਿਲੀ ਵਾਰ ਆਏ ਤੇ ਭਾਈ ਬਹੁਤ ਤਕੜੀ ਚੜ੍ਹਾਈ ਹੈ ਬਾਬਾ ਬਾਲਕ ਨਾਥ ਦੀ। ਮੋਟਰਸਾਈਕਲ ਆ ਦੇਖੋ ਧੂੰਆਂ ਕੱਢਿਆ ਪਿਆ। ਤੇ ਉਹ ਬੰਦਾ ਦੇਖੋ ਮਾਰਾ, ਉਹ ਦੇਖੋ ਬਈ ਦੇਖ ਰਿਹਾ, ਚੈੱਕ ਕਰ ਰਿਹਾ ਟਾਇਰ ਗਰਮ ਤਾਂ ਨਹੀਂ ਹੋਏ। ਐ ਵੀ ਉੱਧਰ ਰਸਤਾ ਬੰਦ ਆ ਬਈ, ਤੇ ਇੱਧਰ ਨੂੰ ਚੜ੍ਹ ਰਿਹਾ, ਦੇਖੋ ਚੜ੍ਹਾਈ। ਉਹ ਆ ਜਾ, ਆ ਜਾ ਸੱਤੇ। ਪੇਡੇ ਦੇਖੋ ਬਈ, ਉਰਾ ਪਹਿਲੀ ਵਾਰ ਦੇਖਿਆ ਆਪਾਂ ਨੇ, ਇੰਨੇ ਵਧੀਆ ਵਧੀਆ। ਬਾਕੀ ਰਸਤਾ ਇੱਧਰ ਨੂੰ ਬਾਈ ਬੰਦ ਆ ਤੇ ਇੱਧਰ ਨੂੰ ਜਾ ਰਹੇ ਆ।
हमारा मोटरसाइकिल तो भाई पहले गेयर में ही चल रहा है, पहले दूजे में ਧੂੰਆਂ ਕੱਢਿਆ ਪਿਆ ਮੋਟਰਸਾਈਕਲ ਦਾ ਵੀ। ਬਾਬਾ ਬਾਲਕ ਨਾਥ ਵੀ ਬਈ ਹਿਮਾਚਲ ਪ੍ਰਦੇਸ਼ ਮਾ ਪੈ ਜਾ। ਦੇਖੋ ਬਈ ਖਾਈ ਤੇ ਅੱਗਾ ਮੋਟਰਸਾਈਕਲ ਖੜਾਣ ਤੇ ਵੀ ਜਾਣ ਨਹੀਂ ਦੇ ਰਹੇ ਅੱਗਾ, ਤੇ ਸਟੈਂਡ ਵੀ ਨਹੀਂ ਹੈ, ਤੇ ਮੋਟਰਸਾਈਕਲ ਲਾਉਂਦੇ ਆ ਪਹਿਲਾਂ। ਲੈ ਬਈ ਮੋਟਰਸਾਈਕਲ ਖੜਾ ਦੀ ਆਪਾਂ ਨੇ ਉੱਥਾ ਤੇ ਸਟੈਂਡ ਮਿਲਿਆ ਨਹੀਂ, ਤੇ ਪ੍ਰਸ਼ਾਦ ਪ੍ਰਸ਼ੂਦ ਲੈ ਰਹੇ ਆ ਬੰਦੇ। ਤੇ ਬਾਕੀ ਬਈ ਉਰੇ ਤੁਰ ਕੇ ਜਾਣਾ ਪਊਗਾ, ਉਰੇ ਲਾ ਦੀ ਆਪਾਂ ਨੇ ਮੋਟਰਸਾਈਕਲ ਤੇ ਲੈ ਰਹੇ ਆ ਪ੍ਰਸ਼ਾਦ ਪ੍ਰਸ਼ੂਦ।
ਘਰਾਂ ਚੋਂ ਲੈਣੇ ਨਾ।
ਲੈ ਵੀਰੋ, ਬਾਬਾ ਬਾਲਕ ਨਾਥ ਆਪਾਂ ਨੇ ਮੱਥਾ ਟੇਕ ਲਿਆ ਵੀਰੋ, ਤੇ ਅੰਦਰ ਬਾਈ ਵੀਡੀਓ ਬਣਾਉਣ ਨਹੀਂ ਦਈ, ਤੇ ਆਪਾਂ ਬਣਾ ਕੇ ਤੁਹਾਨੂੰ ਜ਼ਰੂਰ ਦਿਖਾਉਂਦੇ। ਤੇ ਉਹ ਸਾਹਮਣੇ ਬਾਬਾ ਬਾਲਕ ਨਾਥ ਦਾ ਮੰਦਿਰ ਆ, ਤੇ ਆਪਾਂ ਮੱਥਾ ਮੁੱਥਾ ਟੇਕ ਕੇ ਆ ਗਏ ਬਾਹਰ। ਤੇ ਹੁਣ ਚੱਲਦੇ ਆ ਬਾਈ, ਇੱਧਰ ਵਿਊ ਚੈੱਕ ਕਰਦੇ ਆ।
ਬਾਕੀ ਕਿੱਧਰ
ਤੇ ਬਾਕੀ ਬੰਦੇ ਮਾਰੇ ਥੋੜੇ ਜਿਹੇ ਪਿੱਛਾਂ। ਤੇ ਇੱਧਰ ਦੇਖ ਲਓ ਬਾਈ, ਏਡੀ ਉੱਚਾ ਬੈਠਾ ਬਾਬਾ ਬਾਲਕ ਨਾਥ। ਆਹ ਦੇਖੋ ਬਾਈ, ਕਿੰਨੀ ਉਚਾਈ ਪਾਇਆ ਵਾ ਨੇ ਚੜ੍ਹਕਾ। ਤੇ ਇੱਧਰ ਦੇਖੋ, ਤੇ ਆਹ ਦੇਖੋ ਮੰਦਿਰ ਹੋ ਰਿਹਾ ਬਾਈ। ਤੇ ਮੱਥਾ ਮੁੱਥਾ ਆਪਾਂ ਟੇਕ ਲਿਆ।
ਮੱਥਾ ਫੋਟੋ ਖਿਚਾ ਲੈ।
ਲੈ ਵੀਰੋ, ਇਹ ਆ ਪੌੜੀਆਂ, ਥੱਲੇ ਹੁਣ ਤਲਾ। ਤੇ ਉਹ ਸਾਹਮਣੇ ਬਈ ਮੱਥਾ ਮੁੱਥਾ ਟੇਕ ਕੇ ਆਪਾਂ ਤੇ ਹੁਣ ਚੱਲਦੇ ਆ ਨੀਚੇ ਵੱਲ ਨੂੰ। ਬਈ ਇੰਨਾ ਰਸ਼ ਹੈ ਨਹੀਂ ਜਿੰਨਾ ਆਪਾਂ ਨੈਣਾ ਦੇਵੀ ਦੇਖਿਆ ਥਾ ਬਾਬਾ ਬਾਲਕ ਨਾਥ। ਲੈ ਬਈ, ਤੇ ਉੱਪਰ ਬਈ ਦਰਬਾਰ ਆ ਬਾਬਾ ਬਾਲਕ ਨਾਥ ਦਾ, ਤਾਂ ਆਪਾਂ ਮੱਥਾ ਟੇਕ ਲਿਆ। ਤੇ ਇੱਧਰ ਵਿੱਚ ਆ ਗਿਆ ਉਹ ਧੂਣਾ ਬਈ ਸਾਹਮਣੇ, ਤੇ ਮੱਥਾ ਮੁੱਥਾ ਆਪਾਂ ਟੇਕ ਲਿਆ ਤੇ ਪ੍ਰਸ਼ਾਦ ਪ੍ਰਸ਼ੂਦ ਲੈ ਲਿਆ ਵੀ ਬਾਬੇ ਦਾ। ਤੇ ਹੁਣ ਚੱਲਦੇ ਆ ਬਈ ਆਪਾਂ ਬਾਹਰ ਨੂੰ। ਤੇ ਇੱਧਰ ਜਲ ਜੁਲ।
ਕਿੱਥੇ ਜਾ ਰਹੇ ਆਪਾਂ?
ਲਿਓ ਜੀ ਵੀਰੇ, ਮੱਥਾ ਮੁੱਥਾ ਟੇਕ ਲਿਆ ਸਾਰਿਆਂ ਨੇ ਤੇ ਹੁਣ ਚੱਲਦੇ ਆ ਬਈ ਨੀਚੇ ਨੂੰ ਮੋਟਰਸਾਈਕਲ ਲਵਾ। ਲੈ ਵੀਰੋ, ਆਪਾਂ ਬਾਬਾ ਬਾਲਕ ਨਾਥ ਮੱਥਾ ਟੇਕ ਲਿਆ ਤੇ ਹੁਣ ਚੱਲਦੇ ਆਂ ਆਪਾਂ ਨੀਚੇ ਨੂੰ ਤੇ ਆਪਣੇ ਮੋਟਰਸਾਈਕਲ ਲਵੇ। ਸਾਰਾ ਦੇ ਭੀੜ ਭਾੜ ਬਈ ਥੋੜੀ ਔਰ ਨੈਣਾ ਦੇਵੀ ਤੇ ਘੱਟ ਆ, ਇੰਨਾ ਰਸ਼ ਹੈ ਨਹੀਂ। ਆਪਣਾ 15-20 ਮਿੰਟ ਲੱਗੇ ਮੱਥਾ ਟੇਕਣ ਨੂੰ ਤੇ ਬਾਕੀ ਰਸ਼ ਰੁਸ਼ ਇੰਨਾ ਹੈ ਨਹੀਂ ਤੇ ਬਹੁਤ ਉੱਚਾ ਬਈ ਚੜ੍ਹਾਈ ਆ ਜਿਹੜੀ ਉਹ ਨੈਣਾ ਦੇਵੀ ਤੋਂ ਬਈ ਉੱਚੀ ਆ। ਤੇ ਬਈ ਚੜ੍ਹਾਈ ਤੋਂ ਜ਼ਿਆਦਾ ਨੈਣਾ ਦੇਵੀ ਤੇ, ਪਰ ਭੀੜ ਨਹੀਂ ਇੰਨੀ ਹੈਗੀ।
ਪਾਣੀ ਪੀ ਲੈ ਉਹ ਕੋਨੇ ਪਾਣੀ।
ਪਿੱਛੇ ਵੀ ਦੇਖ ਲਓ ਪ੍ਰੋਡਿਊਸਰ ਸਾਹਿਬ।
ਪਾਣੀ ਪੀ ਲਓ ਬਈ ਠੰਡਾ।
ਬੱਕਰੇ ਦੀ ਖੁਸ਼ਬੂ ਜੀ ਆ ਰਹੀ ਹੈ ਨਾ। ਹਾਂ।
ਕੀ ਹੋ ਗਿਆ?
ਲੈ ਵੀ ਬਾਬਾ ਬਾਲਕ ਨਾਥ ਕੀ ਬੱਕਰੀਆਂ।
ਛੋਲੇ ਖਾਣਾ, ਅਗਲੇ ਖਾਂਦੀ ਨਹੀਂ ਛੋਲੇ ਵੀ।
ਛੋਲੇ ਪਾ ਰਹੇ ਦੇਖੋ ਵੀ ਬੱਕਰੀਆਂ ਨੂੰ। ਬਾਬਾ ਬਾਲਕ ਨਾਥ ਦੀਆਂ ਬੱਕਰੀਆਂ ਆ, ਹਨਾ?
ਸੁੱਖ ਲਾਂਗੇ ਰਾਜਾ।
ਹੁਣ ਤਾਂ ਇੱਕ ਅੱਧੀ ਮੈਂ ਵੀ ਲੈ ਲਾਂਗਾ।
ਤੇ ਹੁਣ ਚੱਲਦੇ ਆਂ ਵੀ ਮੋਟਰਸਾਈਕਲਾਂ ਪਾ ਆਪਾਂ ਤਲਾ ਤੇ ਫਿਰ ਚੱਲਦੇ ਆਂ ਅਗਲੇ ਰੂਟ ਨੂੰ, ਕੀ ਬਣਦਾ, ਕਿੱਥੇ ਜਾਣਾ। ਲੈ ਵੀ ਬਾਹਰ ਦੇਖ ਲਓ ਆਪਾਂ ਕਿੰਨੀ ਉੱਪਰ ਆ ਰਹੇ ਆਂ। ਨੈਣਾ ਦੇਵੀ ਦੇ ਉੱਚੀ ਪਹਾੜੀ ਪਾ ਰਹੇ ਆਂ ਇਸ ਟਾਈਮ ਆਪਾਂ, ਨੀਚਾ ਖਾਈ ਓ ਖਾਈ ਆ ਬਈ। ਤੇ ਇੱਧਰ
ਬਾਬਾ ਬਾਲਕ ਨਾਥ, ਕਿਸੇ ਨੂੰ ਪਤਾ ਨਹੀਂ।
ਤੇ ਬਾਕੀ ਵੀਰੋ ਮੱਥਾ ਮੁੱਥਾ ਆਪਣੇ ਟੇਕ ਲਿਆ ਤੇ ਤੁਹਾਨੂੰ ਆਪਾਂ ਦਿਖਾ ਦਈਏ ਬਾਬਾ ਬਾਲਕ ਨਾਥ ਦਾ। ਤੇ ਥੋੜੀ ਉਹ ਭੀੜ ਆ ਬਈ, ਜ਼ਿਆਦਾ ਨਹੀਂ ਹੈ, ਨੈਣਾ ਦੇਵੀ ਤੇ ਘੱਟ ਆ ਭੀੜ, ਪਰ ਬਈ ਚੜ੍ਹਾਈ ਬਹੁਤ ਜ਼ਿਆਦਾ ਤੇ ਨੈਣਾ ਦੇਵੀ ਤੇ ਜ਼ਿਆਦਾ ਬਈ ਮੋਟਰਸਾਈਕਲ ਪਾਵਾਂਗੇ ਆਪਾਂ। ਤੇ ਪਰ ਮੱਥਾ ਵੀਰੋ ਆਪਣਾ 15-20 ਮਿੰਟ ਮਾ ਟਿਕ ਗਿਆ। ਤੇ ਬਾਕੀ ਤੇ ਦੇਖ ਲਓ ਬਈ ਪੌਣਾਹਾਰੀ ਕਾ ਮੋਰ। ਤੇ ਬਾਈ ਉੱਪਰ ਮੰਦਰ ਆਪਾਂ ਨੂੰ ਵੀਡੀਓ ਬਣਾਉਣ ਨਹੀਂ ਦੀ, ਆਪਾਂ ਬਣਾ ਕੇ ਤੁਹਾਨੂੰ ਜ਼ਰੂਰ ਦਿਖਾਉਂਦੇ। ਤੇ ਬਾਕੀ ਵੀਡੀਓ ਵਧੀਆ ਲੱਗੀ ਵੀਰੋ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਕਿਵੇਂ ਦੀ ਲੱਗੀ ਉਹ ਵੀ ਜ਼ਰੂਰ ਦੱਸਿਓ। ਤੇ ਬਾਕੀ ਹੁਣ ਚੱਲਦੇ ਆ ਵੀ ਆਪਾਂ ਨੀਚੇ ਮੋਟਰਸਾਈਕਲਾਂ ਕੋਲ ਤੇ ਉਸ ਤੋਂ ਬਾਅਦ ਦੇਖਦੇ ਆ ਕੀ ਬਣਦਾ। ਲੈ ਵੀ ਉਹ ਬਾਹਰ ਨੂੰ ਰੋਡ ਜਾ ਰਿਹਾ ਜਿੱਥੇ ਨੂੰ ਪਾਏ ਤੇ। ਤੇ ਨੀਚੇ ਬਈ ਦੇਖੋ ਕਿੰਨੀ ਡੂੰਘੀ ਖਾਈ ਆਪਾਂ ਦਿਖਾਣ।
ਉੱਥੇ ਨਾ ਫੋਟੋ ਖਿੱਚਣ ਦੇ, ਉੱਥੇ ਖਿੱਚਣ ਨਹੀਂ ਦੇ ਜੀ, ਉਹ ਤੋੜਦੀ ਉੱਥੇ ਫੋਟੋ ਖਿੱਚੇਗਾ ਤਾਂ।